7 ਜੁਲਾਈ ਨੂੰ ਪੂਰੇ ਦੇਸ਼ ਦੇ ਵਿੱਚ ਛੁੱਟੀ ਹੋ ਸਕਦੀ ਹੈ, ਪੂਰਾ ਦੇਸ਼ ਬੰਦ ਹੋ ਸਕਦਾ ਹੈ। ਸਕੂਲ, ਕਾਲਜ, ਸਰਕਾਰੀ ਦਫ਼ਤਰ ਹਰ ਥਾਂ ਤੇ ਜਿਹੜੇ ਨੇ ਉਸ ਦਿਨ ਤਾਲੇ ਲੱਗ ਸਕਦੇ ਨੇ। ਆਖਿਰਕਾਰ ਛੁੱਟੀ ਕਿਉਂ ਹੋਵੇਗੀ ਅਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਹੋਵੇਗੀ, ਕਿਹੜੇ ਰਾਜ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਣਗੇ, ਕਿ ਤੁਹਾਡੇ ਇਲਾਕੇ ਦੇ ਵਿੱਚ ਛੁੱਟੀ ਹੋਵੇਗੀ ਜਾਂ ਨਹੀਂ, ਇਹ ਸਾਰਾ ਕੁਝ ਤੁਸੀਂ 2 ਮਿੰਟ ਦੀ ਵੀਡੀਓ ਦੇ ਵਿੱਚ ਜਾਣ ਲਵੋਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। 7 ਜੁਲਾਈ ਨੂੰ ਦੇਸ਼ ਬੰਦ ਰਹਿ ਸਕਦਾ ਹੈ। ਇਸ ਦੇ ਦੋ ਕਾਰਨ ਨੇ। ਸਭ ਤੋਂ ਪਹਿਲਾਂ ਤਾਂ ਪਹਿਲੇ ਕਾਰਨ ਦੇ ਬਾਰੇ ਗੱਲਬਾਤ ਕਰਾਂਗੇ ਕਿ ਆਖਿਰਕਾਰ ਪਹਿਲਾ ਕਾਰਨ ਅਜਿਹਾ ਕਿਉਂ ਹੈ, ਕੀ ਹੈ ਕਿ 7 ਜੁਲਾਈ ਨੂੰ ਜਿਹੜਾ ਹੈ ਉਹ ਦੇਸ਼ ਬੰਦ ਰਹੇਗਾ। ਦਰਅਸਲ ਮਜ਼ਦੂਰਾਂ ਨੇ ਇੱਕ ਜੋ ਹੈ ਐਲਾਨ ਕਰ ਦਿੱਤਾ ਹੈ ਕਿ ਉਹ ਧਰਨਾ ਦੇਣਗੇ ਅਤੇ ਮਜ਼ਦੂਰ ਵਰਗ ਇਸ ਵਾਰ ਸੜਕਾਂ ਤੇ ਰਹੇਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਸਾਡੇ ਜੋ ਹੈ ਕੰਮਾਂ ਨੂੰ ਲੈ ਕੇ ਕੋਈ ਨੀਤੀ ਜਿਹੜੀ ਹੈ ਉਹ ਨਹੀਂ ਬਣਾਈ ਜਾਂਦੀ, ਸਾਡੇ ਵੇਤਨ ਨੂੰ ਲੈ ਕੇ ਜਿਹੜਾ ਹੈ ਉਹ ਹਮੇਸ਼ਾ ਕਟੌਤੀ ਹੁੰਦੀ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ, ਆਪਣੀਆਂ ਮੰਗਾਂ ਨੂੰ ਲੈ ਕੇ ਉਹ ਪੂਰੇ ਦੇਸ਼ ਦੇ ਵਿੱਚ ਉਸ ਦਿਨ ਤਾਲਾ ਜਿਹੜਾ ਹੈ ਉਹ ਲਗਵਾ ਸਕਦੇ ਨੇ। ਮਤਲਬ ਕਿ ਬਹੁਤ ਸਾਰੀਆਂ ਦਫ਼ਤਰਾਂ ਤੇ, ਸਕੂਲਾਂ ਤੇ, ਕਾਲਜਾਂ ਤੇ, ਸਰਕਾਰੀ ਬੈਂਕਾਂ ਤੇ ਜਿਹੜਾ ਉਸ ਦਿਨ ਬੰਦ ਦਾ ਐਲਾਨ ਹੋ ਸਕਦਾ ਹੈ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋਣਗੇ, ਰੈਲੀਆਂ ਹੋਣਗੀਆਂ, ਧਰਨੇ ਦੇਖਣ ਨੂੰ ਜਿਹੜੇ ਨੇ ਉਹ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਭਾਰਤ ਬੰਦ ਦਾ ਜਿਹੜਾ ਮੁੱਖ ਕਾਰਨ ਹੈ ਉਹ ਸ਼ਰਮਿਕ ਸੰਗਠਨ ਅਤੇ ਮਜ਼ਦੂਰ ਵਰਗ ਦੀਆਂ ਮੰਗਾਂ ਨੂੰ ਲੈ ਕੇ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਸਾਡੇ ਖਿਲਾਫ ਜਿਹੜੀਆਂ ਨੀਤੀਆਂ ਮਜ਼ਦੂਰਾਂ ਦੇ ਖਿਲਾਫ ਬਣਾਈਆਂ ਜਾਂਦੀਆਂ ਨੇ, ਉਸ ਨੂੰ ਲੈ ਕੇ ਹੁਣ ਆਵਾਜ਼ ਚੁੱਕਣ ਦਾ ਵੇਲਾ ਆ ਗਿਆ। ਉਹਨਾਂ ਨੇ ਕਿਹਾ ਕਿ ਜੋ ਹੈ ਉਹਨਾਂ ਦੇ ਰੋਜ਼ਗਾਰ ਨੂੰ ਲੈ ਕੇ ਜੋ ਚੀਜ਼ਾਂ ਨਹੀਂ ਕੀਤੀਆਂ ਜਾ ਰਹੀਆਂ ਜਾਂ ਵੇਤਨ ਦੇ ਵਿੱਚ ਕਟੌਤੀ ਹੁੰਦੀ ਹੈ, ਜਾਂ ਉਹਨਾਂ ਨੇ ਕਿਹਾ ਕਿ ਠੇਕਾ ਪ੍ਰਥਾ ਜਿਹੜੀ ਚੱਲ ਰਹੀ ਹੈ, ਠੇਕੇਦਾਰੀ ਚੱਲਦੀ ਹੈ, ਜਾਂ ਕਰਮਚਾਰੀਆਂ ਦੇ ਅਧਿਕਾਰਾਂ ਦੇ ਵਿੱਚ ਜਿਹੜੀ ਕਟੌਤੀ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਉਹ ਮੰਗਾਂ ਜਿਹੜੀਆਂ ਨੇ ਉਹ ਰੱਖ ਰਹੇ ਨੇ। ਤੇ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜਾ ਹੈ ਉਹ ਦੇਸ਼ ਦੇ ਵਿੱਚ ਜੋ ਹੈ ਉਹ ਬੰਦ ਦਾ ਐਲਾਨ ਜਿਹੜਾ 7 ਜੁਲਾਈ ਨੂੰ ਕੀਤਾ ਜਾ ਰਿਹਾ ਹੈ। ਤੇ ਇਸ ਦੇ ਵਿੱਚ ਜਿਹੜਾ ਹੈ ਕਿਹੜੀਆਂ-ਕਿਹੜੀਆਂ ਚੀਜ਼ਾਂ ਪ੍ਰਭਾਵਿਤ ਹੋਣਗੀਆਂ, ਜਿਹੜੀਆਂ ਬੰਦ ਰਹਿ ਸਕਦੀਆਂ ਨੇ, ਉਹ ਮੈਟਰੋ ਬੰਦ ਰਹਿ ਸਕਦਾ ਹੈ, ਬੱਸ ਸੇਵਾਵਾਂ ਬੰਦ ਰਹਿ ਸਕਦੀਆਂ ਨੇ, ਬਾਜ਼ਾਰ ਬੰਦ ਰਹਿ ਸਕਦੇ ਨੇ, ਆਫਿਸ ਦਫ਼ਤਰ ਜਿਹੜੇ ਨੇ ਬੰਦ ਰਹਿ ਸਕਦੇ ਨੇ, ਸਕੂਲ ਕਾਲਜ ਬੰਦ ਰਹਿ ਸਕਦੇ ਨੇ, ਟ੍ਰੈਫਿਕ ਜਾਮ ਹੋ ਸਕਦਾ ਹੈ, IT sector ਦੇ ਵਿੱਚ ਜਿਹੜੀਆਂ ਨੇ ਉਹ ਰੁਕਾਵਟਾਂ ਆ ਸਕਦੀਆਂ ਨੇ, ਦੁਕਾਨਾਂ ਬੰਦ ਰਹਿ ਸਕਦੇ ਨੇ, ਵਪਾਰ ਜਿਹੜਾ ਹੈ ਹੌਲੀ ਹੋ ਸਕਦਾ ਹੈ। ਹਾਲਾਂਕਿ ਪੂਰਨ ਤੌਰ ਤੇ ਹਾਲੇ ਤੱਕ ਇਹ ਗੱਲ ਨਹੀਂ ਕਹੀ ਗਈ ਹੈ ਕਿ ਉਸ ਦਿਨ ਬੰਦ ਰਹੇਗਾ ਜਾਂ ਨਹੀਂ, ਪਰ ਜਿਹੜੇ ਮਜ਼ਦੂਰ ਵਰਗ ਨੇ ਉਹਨਾਂ ਨੇ ਆਪਣਾ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ। ਹਾਲਾਂਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਬੰਦ ਤੋਂ ਪਹਿਲਾਂ ਹੀ ਇਹਨਾਂ ਚੀਜ਼ਾਂ ਨੂੰ ਨਿਬੇੜ ਲਵਾਂਗੇ, ਅਸੀਂ ਗੱਲਬਾਤ ਕਰਾਂਗੇ, ਅਸੀਂ ਗੱਲਬਾਤ ਦੇ ਲਈ ਤਿਆਰ ਹਾਂ। ਦਰਅਸਲ ਔਰ ਸਭ ਤੋਂ ਜ਼ਿਆਦਾ ਕਿਹੜੇ ਰਾਜ ਪ੍ਰਭਾਵਿਤ ਹੋਣਗੇ ਉਹ ਵੀ ਜਾਣ ਲਵੋ। ਜਿਹੜੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਣਗੇ ਇਹਨਾਂ ਚੀਜ਼ਾਂ ਦੇ ਨਾਲ ਉਹ ਹੈ ਦਿੱਲੀ, ਬੰਬਈ, ਕੋਲਕਾਤਾ, ਚੇਨਈ, ਬੈਂਗਲੌਰ ਅਤੇ ਹੈਦਰਾਬਾਦ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਦਾ ਪ੍ਰਭਾਵ ਜਿਹੜਾ ਹੈ ਉਹ ਪਵੇਗਾ। ਸੋ ਜਿਹੜੇ ਲੋੜ ਦੀਆਂ ਚੀਜ਼ਾਂ ਨੇ ਉਹ ਬੰਦ ਨਹੀਂ ਰਹਿਣਗੀਆਂ, ਜਿਵੇਂ ਕੋਈ ਮੈਡੀਕਲ ਹੈ, ਕੋਈ ਹਸਪੀਟਲ ਹੈ, ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਬੰਦ ਨਹੀਂ ਰਹਿਣਗੀਆਂ। ਸੋ ਪਹਿਲਾ ਕਾਰਨ ਤਾਂ ਮੈਂ ਤੁਹਾਨੂੰ ਇਹ ਦੱਸਿਆ ਕਿ ਇਸ ਕਰਕੇ ਜਿਹੜਾ ਹੈ ਉਹ ਛੁੱਟੀ ਹੋ ਸਕਦਾ ਹੈ, ਕਿਉਂਕਿ ਇਸ ਦਿਨ ਜਿਹੜਾ ਹੈ ਉਹ ਮਜ਼ਦੂਰ ਵਰਗ ਜਿਹੜਾ ਉਹ ਧਰਨੇ ਤੇ ਬੈਠ ਸਕਦਾ ਹੈ। ਦੂਜਾ ਕਾਰਨ ਤੁਹਾਨੂੰ ਦੱਸ ਦਈਏ ਕਿ ਦੂਸਰਾ ਕਾਰਨ ਇਹ ਹੈ ਕਿ ਜੋ 7 ਜੁਲਾਈ ਜਾਂ 6 ਜੁਲਾਈ ਦੇ ਵਿੱਚੋਂ ਕਿਸੇ ਇੱਕ ਦਿਨ ਜੋ ਹੈ ਉਹ ਪਬਲਿਕ ਹੌਲੀਡੇ ਜਿਹੜਾ ਹੈ ਉਹ ਹੋ ਸਕਦਾ ਹੈ। ਇਹਨਾਂ ਦੋਨਾਂ ਦੇ ਵਿੱਚ ਜਿਹੜਾ ਹੈ ਉਹ ਇੱਕ ਦਿਨ ਜੋ ਹੈ ਉਹ ਛੁੱਟੀ ਜਿਹੜੀ ਉਹ ਕੀਤੀ ਜਾ ਸਕਦੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪਬਲਿਕ ਹੌਲੀਡੇ ਇਸ ਕਰਕੇ ਐਲਾਨਿਆ ਜਾਵੇਗਾ ਕਿਉਂਕਿ ਇਸ ਦਿਨ ਜਿਹੜਾ ਹੈ ਉਹ ਮੁਹਰਮ ਦੀ ਛੁੱਟੀ ਹੋ ਸਕਦੀ ਹੈ, ਜੋ ਕਿ ਇਸਲਾਮੀ ਧਰਮ ਦੇ ਵਿੱਚ ਇਸ ਦਿਨ ਨਵ ਵਰਸ਼, ਮਤਲਬ ਕਿ ਨਵਾਂ ਸਾਲ ਦੇ ਤੌਰ ਤੇ ਇਹ ਮਨਾਇਆ ਜਾਂਦਾ ਹੈ, ਤੇ 6 ਜਾਂ 7 ਜੁਲਾਈ ਨੂੰ ਇਸ ਦੀ ਛੁੱਟੀ ਜਿਹੜੀ ਆ ਹੋ ਸਕਦੀ ਹੈ। ਇਹ ਚੰਦ ਦਿਖਣ ਤੇ ਨਿਰਭਰ ਰਹਿ ਸਕਦਾ ਹੈ। ਜੇਕਰ 6 ਨੂੰ ਦਿਖ ਜਾਂਦਾ ਹੈ ਤਾਂ 6 ਨੂੰ ਛੁੱਟੀ ਹੋਵੇਗੀ, ਜੇਕਰ 7 ਨੂੰ ਦਿਖਦਾ ਹੈ ਤੇ 7 ਨੂੰ ਛੁੱਟੀ ਜਿਹੜੀ ਆ ਹੋ ਸਕਦੀ ਹੈ। ਸੋ ਇਹ ਛੁੱਟੀ ਨੂੰ ਲੈ ਕੇ ਲਗਾਤਾਰ ਆਸ਼ੰਕਾ ਜਿਹੜੀ ਉਹ ਬਣੀ ਹੋਈ ਹੈ ਕਿ 7 ਜਾਂ 6 ਨੂੰ ਜਿਹੜੀ ਹੈ ਉਹ ਛੁੱਟੀ ਦਾ ਐਲਾਨ ਹੋ ਸਕਦਾ ਹੈ। ਹਾਲਾਂਕਿ ਹਾਲੇ ਇਸ ਨੂੰ ਕਨਫਰਮੇਸ਼ਨ ਨਾ ਮੰਨਿਓ, ਇਸ ਤੇ ਹੋਰ ਵੀ ਅਪਡੇਟ ਆਵੇਗੀ ਕਿ ਆਖਿਰਕਾਰ ਪੱਕੀ ਛੁੱਟੀ ਹੈ ਜਾਂ ਨਹੀਂ। ਤੁਸੀਂ ਚੈਨਲ ਨੂੰ ਫੋਲੋ ਕਰਕੇ ਰੱਖਿਓ ਤਾਂ ਕਿ ਤੁਹਾਡੇ ਤੱਕ ਖਬਰ ਜਿਹੜੀ ਹੈ ਉਹ ਪਹੁੰਚ ਸਕੇ ਛੁੱਟੀ ਨੂੰ ਲੈ ਕੇ, ਤਾਂ ਕਿ ਤੁਸੀਂ ਖੱਜਲ ਖੁਆਰੀ ਦੇ ਵਿੱਚ ਨਾ ਫਸੋ। ਤੁਸੀਂ ਕੀ ਕਹਿਣਾ ਚਾਹੋਗੇ, ਜਰੂਰ ਦੱਸਣਾ।